ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਡੈਂਪਰ ਟਰਾਲੀ ਵਿਕਾਊ ਹੈ, ਗਿਆਰਾਂ ਬਾਈ ਛੇ ਦੀ ਟਰਾਲੀ ਹੈ, ਢਾਈ ਫੁੱਟ ਬਾੜ ਨਾਲ ਤੂੜੀ ਵਾਲੇ ਬੈੱਡ ਤੇ ਜਾਲ ਹੈ ਜੀ। ਰੇਟ ਹੈ ਜੀ ਨੱਬੇ ਹਜ਼ਾਰ। ਏਰੀਆ ਜੀ ਪਿੰਡ ਮਹਿਣਾ ਖੇੜਾ ਰਾਣੀਆਂ ਸਿਰਸਾ। ਅੱਸੀ ਪੰਜ ਸੌ ਇਕਾਨਵੇਂ ਚਾਲੀ ਇੱਕ ਸੌ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਛੇ ਦੀ ਡੈਂਪਰ ਟਰਾਲੀ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀਗੀ ਕਿ ਮੋਟਰ ਕਨੈਕਸ਼ਨ ਚਾਹੀਦਾ, ਸੋ ਉਹਨਾਂ ਵੀਰਾਂ ਦੀ ਡਿਮਾਂਡ ਤੇ ਅਸੀਂ ਕਨੈਕਸ਼ਨ ਦੀ ਐਡ ਲੈ ਕੇ ਪਹੁੰਚੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ। ਮਲਟੀ ਸੀਡ ਡਰਿਲ ਮਸ਼ੀਨ ਵਿਕਾਊ ਆ, ਮਾਡਲ ਦੋ ਹਜ਼ਾਰ ਤੇਈ ਹੈ, ਏਰੀਆ ਸੰਗਰੂਰ ਹੈ ਜੀ। ਸ਼ਾਹਕੋਟ ਵਾਲਿਆਂ ਦੇ ਰੇਜ਼ਰ, ਸ਼ਾਹਕੋਟ ਵਾਲੇ ਰੇਜ਼ਰ। ਰੇਟ ਹੈਗਾ ਜੀ ਚਾਰ ਲੱਖ ਸੱਤਰ ਹਜ਼ਾਰ। ਅੱਸੀ ਪੰਜ ਸੌ ਬਿਆਲੀ ਅਠਾਹਠ ਚਾਰ ਸੌ ਪੰਦਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਹੈ ਜਿਹੜੀ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਇੱਕ ਮਹੀਨੇ ਦੀ ਸੂਈ ਗਾਂ ਵਿਕਾਊ ਹੈ ਜੀ, ਬੱਚਾ ਨਹੀਂ ਹੈਗਾ ਮਗਰ, ਰੇਟ ਹੈ ਚੌਦਾਂ ਹਜ਼ਾਰ, ਦੁੱਧ ਅੱਠ ਕਿਲੋ। ਏਰੀਆ ਜੀ ਪਿੰਡ ਸੰਗੇ ਤਰਨਤਾਰਨ। ਬੱਚਾ ਹੈ ਨਹੀਂ ਜੀ ਗਾਂ ਦਾ ਮਗਰ, ਚੌਦਾਂ ਹਜ਼ਾਰ ਰੁਪਏ ਰੇਟ ਮੰਗਿਆ। ਇੱਕ ਮਹੀਨੇ ਦੀ ਸੂਈ ਗਾਂ ਹੈ, ਅੱਠ ਕਿਲੋ ਦੁੱਧ ਹੈ ਜੀ। ਇਕਿਆਸੀ ਚਾਰ ਸੌ ਅਠਾਹਠ ਇਕੱਤੀ ਪੰਜ ਸੌ ਉਨਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਹਜ਼ਾਰ ਰੁਪਏ ਚ ਗਾਂ ਖਰੀਦ ਸਕਦੇ ਹੋ। Ford ਛੱਤੀ ਤੀਹ tractor ਵਿਕਾਊ ਆ, Ford ਛੱਤੀ ਤੀਹ tractor ਵਿਕਾਊ ਹੈ ਜੀ, ਦੋ ਹਜ਼ਾਰ ਮਾਡਲ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ। ਏਰੀਆ ਜੀ ਮੁਕਤਸਰ ਸਾਹਿਬ, ਰੇਟ ਦੋ ਲੱਖ ਪਚਾਸੀ ਹਜ਼ਾਰ। ਉਨਾਸੀ ਅੱਠ ਸੌ ਅਠਾਹਠ ਚੁਤਾਲੀ ਦੋ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਹੈ ਜਿਹੜਾ ਖਰੀਦ ਸਕਦੇ ਹੋ। ਡੈਂਪਰ ਟਰਾਲੀ ਵਿਕਾਊ ਹੈ ਜੀ, ਡੈਂਪਰ ਟਰਾਲੀ ਹੈ, ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਈ ਛੇ, ਏਰੀਆ ਜੀ ਪਿੰਡ ਧਰਮਪੁਰਾ, ਰੇਟ ਹੈਗਾ ਜੀ ਇਹਦਾ ਇੱਕ ਲੱਖ ਬਹੱਤਰ ਹਜ਼ਾਰ, ਤਿੰਨ ਫੁੱਟ ਬੈੱਡ ਸਮੇਤ ਜਾਲੀ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਛੇ ਸੌ ਉਨੱਤੀ ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗਿਆਰਾਂ ਬਾਈ ਛੇ ਦੀ ਟਰਾਲੀ ਇੱਕ ਲੱਖ ਬਹੱਤਰ ਹਜ਼ਾਰ ਚ ਖਰੀਦ ਸਕਦੇ ਹੋ। ਸੋਨਾਲੀਕਾ ਸੱਠ tractor ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਡੈਕ ਤੋਂ ਬਿਨਾ, ਰੇਟ ਦਾ ਤਿੰਨ ਲੱਖ ਪੈਂਤੀ ਹਜ਼ਾਰ ਡੈਕ ਤੋਂ ਬਿਨਾ, ਮਤਲਬ ਮਿਊਜ਼ਿਕ ਸਿਸਟਮ ਨਹੀਂ ਦੇਣਾ ਇਹਨਾਂ ਵੀਰਾਂ ਨੇ। ਮਿਊਜ਼ਿਕ ਸਿਸਟਮ ਤੋਂ ਬਿਨਾ ਰੇਟ ਤਿੰਨ ਲੱਖ ਪੈਂਤੀ ਹਜ਼ਾਰ। ਏਰੀਆ ਪਿੰਡ ਕਾਲੇ ਕੇ ਬਰਨਾਲਾ, ਅੱਸੀ ਪਰਸੈਂਟ ਟਾਇਰ ਨੇ, ਅੱਠ ਮਾਡਲ ਹੈ, ਸੋਨਾਲੀਕਾ ਸੱਠ ਟਰੈਕਟਰ ਵਿਕਾਊ ਆ। ਬਿਆਸੀ ਛੇ ਸੌ ਪੰਤਾਲੀ ਛੱਬੀ ਤਿੰਨ ਸੌ ਇਕੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ ਆ, ਸਤਾਨਵੇਂ ਮਾਡਲ, ਏਰੀਆ ਮੌੜ ਮੰਡੀ ਬਠਿੰਡਾ, ਰੇਟ ਇੱਕ ਲੱਖ ਪੈਂਤੀ ਹਜ਼ਾਰ, ਬਿਆਸੀ ਛੇ ਸੌ ਬਿਆਲੀ ਇਕਵੰਜਾ ਪੂਰਾ ਅੱਠ ਸੌ ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਸਤਾਨਵੇਂ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਫਰੰਟ ਤੇ ਜ਼ਮੀਨ ਚਾਹੀਦੀ ਹੈ ਜੀ, ਰਾਜਪੁਰਾ ਬੰਜਾਰਾ ਧਰਮਗੜ੍ਹ, ਤਿਰਾਸੀ ਛੇ ਸੌ ਨੌ ਇਕਾਹਠ ਇੱਕ ਸੌ ਪਚਵੰਜਾ ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਨੇ ਜ਼ਮੀਨ ਖਰੀਦਣੀ ਹੈ ਜੀ। ਵੈਗਨਰ ਗੱਡੀ ਤੇ ਕਾਵਾਸਾਕੀ ਮੋਟਰਸਾਈਕਲ ਵਿਕਾਊ ਹੈ ਜੀ। ਜਾਣਕਾਰੀ ਵੀਰ ਨੇ ਕੋਈ ਵੀ ਨਹੀਂ ਦੱਸੀ ਹੈਗੀ। ਇਹ ਸਾਰੀ ਰੇਟ, ਏਰੀਆ, ਕੰਡੀਸ਼ਨ, ਕਾਗਜ਼ ਵਗੈਰਾ ਸਾਰੀ ਜਾਣਕਾਰੀ ਤੁਸੀਂ ਫੋਨ ਤੇ ਹੀ ਲੈ ਸਕਦੇ ਹੋ ਜੀ। ਸਤਾਨਵੇਂ ਅੱਠ ਸੌ ਅਠਾਰਾਂ ਛਿਆਲੀ ਅੱਠ ਸੌ ਛਿਆਸੀ ਇਹ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਦੋਨੇ ਚੀਜ਼ਾਂ ਦੀ ਸਾਰੀ ਜਾਣਕਾਰੀ ਲੈ ਕੇ ਇਸ ਵੀਰ ਦੇ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। arjun ਛੇ ਸੌ ਪੰਜ ਟਰੈਕਟਰ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਉੱਨੀ, ਏਰੀਆ ਤਰਨਤਾਰਨ, ਰੇਟ ਹੈ ਜੀ ਪੰਜ ਲੱਖ ਪੈਂਤੀ ਹਜ਼ਾਰ। ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ ਜੀ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। ਨੜਿਨਵੇਂ ਇੱਕ ਸੌ ਇਕਵੰਜਾ ਬਾਨਵੇਂ ਦੋ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ arjun ਛੇ ਸੌ ਪੰਜ ਟਰੈਕਟਰ ਦੋ ਹਜ਼ਾਰ ਉੱਨੀ ਮਾਡਲ ਪੰਜ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਰਾਏਕੋਟ ਏਰੀਏ 'ਚ ਜ਼ਮੀਨ ਗਹਿਣੇ ਚਾਹੀਦੀ ਹੈ ਜੀ। ਜੇਕਰ ਕੋਈ ਵੀ ਵੀਰ ਰਾਏਕੋਟ ਏਰੀਏ ਦੇ ਵਿੱਚ ਜ਼ਮੀਨ ਗਹਿਣੇ ਕਰਨ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦਾ ਨੰਬਰ ਨੋਟ ਕਰ ਲਏ, ਨੜਿਨਵੇਂ ਇੱਕ ਸੌ ਤਰਵੰਜਾ ਤੇਤੀ ਇੱਕ ਸੌ ਛੱਬੀ। ਡੈਂਪਰ ਟਰਾਲੇ ਵਿਕਾਊ ਹੈ ਜੀ, ਏਰੀਆ ਪਿੰਡ ਦੜਵੀ ਖਾਨਾ, ਰੇਟ ਇੱਕ ਲੱਖ ਸਤਾਰਾਂ ਹਜ਼ਾਰ। ਡੈਂਪਰ ਟਰਾਲੀ ਵਿਕਾਊ ਹੈ ਜੀ, ਏਰੀਆ ਹੈਗਾ ਜੀ ਦੜਵੀ ਖਾਨਾ, ਰੇਟ ਇੱਕ ਲੱਖ ਸਤਾਰਾਂ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜਾਲੀ ਵਾਲੇ ਬੈੱਡ ਲੱਗੇ ਹੋਏ ਨੇ, ਵਧੀਆ ਟਰਾਲੀ ਹੈ। ਅਠਾਨਵੇਂ ਸੱਤ ਸੌ ਇੱਕੀ ਉਨੱਤੀ ਸੱਤ ਸੌ ਅਠਾਰਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਡੈਂਪਰ ਟਰਾਲੀ ਨੂੰ ਖਰੀਦ ਸਕਦੇ ਹੋ। swift ਗੱਡੀ ਵਿਕਾਊ ਹੈ ਜੀ, ਗੱਡੀ ਦਾ ਪੰਜਾਬ ਨੰਬਰ ਹੈ, ਬਾਰਾਂ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਬਾਰਾਂ ਮਾਡਲ ਹੈ ਗੱਡੀ, ਏਰੀਆ ਤਰਨਤਾਰਨ ਹੈ, ਢਾਈ ਲੱਖ ਰੁਪਏ ਰੇਟ ਰੱਖਿਆ ਗਿਆ। ਏਸੀ ਹੀਟਰ ਵਧੀਆ ਚੱਲਦਾ ਹੈ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ ਤੇ ਕਾਗਜ਼ ਵਗੈਰਾ ਵੀ ਪੂਰੇ ਨੇ। ਨੜਿਨਵੇਂ ਇੱਕ ਸੌ ਇਕਵੰਜਾ ਬਾਨਵੇਂ ਦੋ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
ਬਹੁਤ ਜ਼ਿਆਦਾ ਡਿਮਾਂਡ ਸੀ ਕਿਸਾਨ ਭਰਾਵਾਂ ਦੀ ਕਿ ਮੋਟਰ ਕਨੈਕਸ਼ਨ ਲੈ ਕੇ ਆਓ ਜੀ, ਤਾਂ ਉਹਨਾਂ ਵੀਰਾਂ ਦੇ ਲਈ ਹੈ। ਪੰਜ ਐਚ ਪੀ ਦਾ ਮੋਟਰ ਕਨੈਕਸ਼ਨ ਵਿਕਾਊ ਆ, ਕੱਲਿਆਂ ਦਾ ਮੋਟਰ ਕਨੈਕਸ਼ਨ ਹੈ, ਕੋਈ ਰੌਲੇ ਵਾਲਾ ਨਹੀਂ ਹੈਗਾ। ਏਰੀਆ ਜੀ ਕੋਟਕਪੂਰਾ ਫਰੀਦਕੋਟ, ਅਠਾਨਵੇਂ ਸੱਤ ਸੌ ਅਠਾਈ ਪੰਜਾਹ ਨੌ ਸੌ ਤਰਾਨਵੇਂ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਪੰਜ ਐਚ ਪੀ ਦਾ ਮੋਟਰ ਕਨੈਕਸ਼ਨ ਹੈ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਹੀ ਇਹ ਜੀ ਕੋਟਕਪੂਰਾ ਫਰੀਦਕੋਟ ਦੇ ਵਿੱਚ ਖਰੀਦ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠਾਈ ਪੰਜਾਹ ਨੌ ਸੌ ਤਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰ ਕਨੈਕਸ਼ਨ ਜਿਹੜਾ ਖਰੀਦ ਸਕਦੇ ਹੋ। ਸੋ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਜਿਹੜੀ ਮੋਟਰ ਕਨੈਕਸ਼ਨ ਦੀ ਵੀਡੀਓ ਆ ਇਹ ਉਹਨਾਂ ਵੀਰਾਂ ਤੱਕ ਜਰੂਰ ਪਹੁੰਚ ਸਕੇ ਜਿਨ੍ਹਾਂ ਵੀਰਾਂ ਨੂੰ ਮੋਟਰ ਕਨੈਕਸ਼ਨ ਦੀ ਲੋੜ ਸੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਇਹ tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।